ਮੈਂ ਤੁਹਾਨੂੰ ਇੱਕ ਹੁਣ ਬਿਲਕੁਲ ਨਵੇਂ ਪਲਾਂਟ ਨਾਲ ਇੰਟਰੋਡਿਊਸ ਕਰਾਵਾਂ, ਜਿਹਨੂੰ ਅਸੀਂ ਜਾਪਾਨੀ ਫਲ ਕਹਿੰਦੇ ਆ, ਪਰਸੀਮਨ। ਆਹ ਦੇਖੋ, ਪਹਿਲੀ ਵਾਰ ਇਹਨੂੰ ਫਲ ਆਇਆ ਆ। ਦੇਖੋ, ਹਲੇ ਐਪਲ ਤੇ ਮਤਲਬ ਇਹਨੂੰ ਇੰਨਾ ਅਸੀਂ ਕਮਰਸ਼ੀਅਲੀ ਸਫਲ ਫਸਲ ਤੇ ਨਹੀਂ ਮੰਨਦੇ। ਵੈਸੇ ਤਾਂ ਮੇਰਾ ਬਾਗ ਸਾਰਾ ਕੋਈ ਕਮਰਸ਼ੀਅਲੀ ਪੁਆਇੰਟ ਆਫ View ਨਾਲ ਨਹੀਂ ਮੈਂ ਲਾਇਆ। ਕਾਫੀ ਇਹਦੀ ਸ਼ੇਪ ਦੇਖੋ ਤੁਸੀਂ, ਇਹ ਲੰਬਾ ਐਪਲ ਆ, ਦੇਖੋ ਇਹ ਲੰਬੀ ਸ਼ੇਪ 'ਚ ਆ। ਇਹਦੇ ਨਾਲ ਹੀ ਆ ਦੂਸਰਾ ਪਲਾਂਟ ਮੈਂ ਲਾਇਆ ਆ। ਇਹ ਦੇਖੋ, ਇਹ ਗੋਲ ਆ। ਆ ਦੇਖੋ, ਇਹ ਗੋਲ ਆ। ਇਹਨੂੰ ਫਰੂਟ ਸੈੱਟ ਕਾਫੀ ਹੋ ਚੁੱਕਾ ਆ। ਔਰ ਇਹ ਮੈਨੂੰ ਪਲਾਂਟ ਹੈ ਜੀ ਖੁਰਮਾਨੀ ਦਾ। ਖੁਰਮਾਨੀ ਦੇ ਮੇਰੇ ਕੋਲ ਦੋ ਚਾਰ ਪਲਾਂਟ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕੋ ਹੀ ਬਚਿਆ। ਤੁਹਾਨੂੰ ਇੱਕ ਜਿਹੜਾ ਪਲਾਂਟ ਦਿਖਾ ਲੈਣਾ ਮੈਂ ਅਖਰੋਟ ਦਾ। ਆਹ ਦੇਖੋ, ਇਹ ਡੋਰਮੈਂਟ ਸੀਗਾ ਕਾਫੀ ਚਿਰ, ਐਵੇਂ ਇੱਕ ਅੱਗੇ ਵੀ ਦੇਖਦੇ ਰਹਿੰਦੇ ਹੋ ਐਵਾਕਾਡੋ ਦਾ।